ਪਤਲੇ ਹੋਣ ਨੂੰ ਲੈ ਕੇ ਮੈਂ ਕਈ ਵੀਡੀਓਜ਼ ਪਹਿਲਾਂ ਵੀ ਬਣਾ ਚੁੱਕੀ ਹਾਂ ਔਰ ਲਗਾਤਾਰ ਕੋਸ਼ਿਸ਼ ਕਰ ਰਹੀ ਹਾਂ ਕਿ ਆਪਣੀ ਇਹਨਾਂ ਵੀਡੀਓਜ਼ ਦੇ ਜ਼ਰੀਏ ਤੁਹਾਨੂੰ ਕੁਝ ਨਾ ਕੁਝ ਅਜਿਹੇ ਹੈਲਥ ਟਿਪਸ ਜ਼ਰੂਰ ਸਾਂਝੇ ਕਰਦੀ ਰਵਾਂ, ਜਿਸ ਨਾਲ ਤੁਸੀਂ ਵੀ ਆਪਣਾ ਵਜ਼ਨ ਘੱਟ ਕਰਨ ਦੇ ਵਿੱਚ, ਆਪਣਾ ਮੋਟਾਪਾ ਘੱਟ ਕਰਨ ਵਿੱਚ, Belly Fat ਘੱਟ ਕਰਨ ਵਿੱਚ ਤੁਹਾਨੂੰ ਮਦਦ ਮਿਲ ਸਕੇ। ਸੋ ਅੱਜ ਦੀ ਵੀਡੀਓ ਵੀ ਇਸੇ ਦੇ ਉੱਪਰ ਰਹੇਗੀ। ਇੱਕ ਡਰਿੰਕ ਤੁਹਾਨੂੰ ਦੱਸਣ ਜਾ ਰਹੀ ਹਾਂ, ਅਗਰ ਤੁਸੀਂ ਇਹ ਰੈਗੂਲਰ ਇਸਤੇਮਾਲ ਕਰੋਗੇ ਤਾਂ ਤੁਹਾਡਾ ਜਿਹੜਾ ਪੇਟ ਤੇ ਜਿਹੜੀ ਚਰਬੀ ਜੰਮੀ ਹੋਈ ਹੈ, ਜਿਹੜਾ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ ਹੈ, ਇਸ ਡਰਿੰਕ ਦੇ ਨਾਲ ਤੁਹਾਨੂੰ ਉਸ ਦੇ ਨਾਲ ਬਹੁਤ ਹੀ ਆਸਾਨੀ ਮਿਲਣ ਵਾਲੀ ਹੈ। ਤੇ ਜੇ ਤੁਸੀਂ ਇਸ ਡਰਿੰਕ ਦੇ ਨਾਲ ਥੋੜੀ ਜਿਹੀ ਐਕਸਰਸਾਈਜ਼, ਵਾਕ ਜਾਂ ਫਿਰ ਆਪਣੀ ਡਾਈਟ ਨੂੰ ਵੀ ਸਹੀ ਕਰ ਲੈਂਦੇ ਹੋ ਨਾ, ਤਾਂ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ ਔਰ ਕੁਝ ਹੀ ਦਿਨਾਂ ਦੇ ਵਿੱਚ ਤੁਹਾਡਾ ਪੇਟ ਜੋ ਹੈ, ਪੇਟ ਦੇ ਉੱਪਰ ਜਿਹੜਾ ਟਾਇਰ ਬਣਨਾ ਸ਼ੁਰੂ ਹੋ ਚੁੱਕਿਆ ਸੀ, ਉਹ ਘਟਣਾ ਸ਼ੁਰੂ ਹੋ ਜਾਏਗਾ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਸਭ ਤੋਂ ਪਹਿਲਾਂ ਅਗਰ ਤੁਸੀਂ ਹੁਣ ਤੱਕ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਆ। ਆਜੋ ਜੀ, ਸਿੱਧਾ ਸ਼ੁਰੂ ਕਰਦੇ ਹਾਂ ਅੱਜ ਦੀ ਜਾਣਕਾਰੀ। ਸੋ ਅੱਜ ਜਿਹੜੀ ਡਰਿੰਕ ਦੀ ਮੈਂ ਗੱਲ ਕਰਨ ਜਾ ਰਹੀ ਹਾਂ ਨਾ, ਇਸ ਡਰਿੰਕ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਮੈਟਾਬੋਲਿਜ਼ਮ ਫਾਸਟ ਹੋਣ ਵਾਲਾ ਹੈ ਔਰ ਸਾਨੂੰ ਜਦੋਂ ਵੀ ਅਸੀਂ ਮੋਟਾਪਾ ਘਟਾਉਣਾ ਹੈ ਤਾਂ ਸਾਨੂੰ ਇਹ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਸਾਡਾ ਮੈਟਾਬੋਲਿਜ਼ਮ ਦਰੁਸਤ ਹੋਣਾ ਚਾਹੀਦਾ ਹੈ, ਸਹੀ ਹੋਣਾ ਚਾਹੀਦਾ ਹੈ। ਮੈਟਾਬੋਲਿਜ਼ਮ ਸਹੀ ਹੋਏਗਾ ਤਾਂ ਹੀ ਤੁਹਾਡੀ ਜਿਹੜੀ ਬਾਡੀ ਦੇ ਵਿੱਚ ਐਕਸਟਰਾ ਚਰਬੀ, ਐਕਸਟਰਾ ਕੈਲਰੀਜ਼ ਜਿਸ ਨੂੰ ਆਪਾਂ ਅਗਰ ਕਹਿ ਲਈਏ, ਉਹ ਬਰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਜਿਸ ਦੇ ਨਾਲ ਤੁਹਾਡਾ ਪੂਰਾ ਓਵਰਆਲ ਹੈਲਥ ਦਾ ਸਿਸਟਮ ਸਹੀ ਰਹਿਣ ਵਾਲਾ ਹੈ। ਸੋ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਮੇਥੀ ਦਾਣੇ ਦੀ। ਮੇਥੀ ਜਿਹੜਾ ਹੈ, ਇਸ ਦੇ ਵਿੱਚ ਬਹੁਤ ਸਾਰੇ ਵਧੀਆ ਔਰ ਸਟਰੋਂਗ ਐਂਟੀਆਕਸੀਡੈਂਟਸ ਹੁੰਦੇ ਨੇ, ਫਾਈਬਰ ਵੀ ਹੁੰਦਾ ਹੈ। ਔਰ ਜਦੋਂ ਆਪਾਂ ਐਂਟੀਆਕਸੀਡੈਂਟਸ ਦੀ ਗੱਲ ਕਰਦੇ ਹਾਂ ਤਾਂ ਬਾਡੀ ਦੇ ਲਈ, ਸਾਡੀ ਓਵਰਆਲ ਹੈਲਥ ਲਈ ਤਾਂ ਜ਼ਰੂਰੀ ਹੈ ਹੀ ਹੈ, ਲੇਕਿਨ ਅਗਰ ਅਸੀਂ ਮੇਨਲੀ ਆਪਾਂ ਮੋਟਾਪੇ ਦੀ ਗੱਲ ਕਰਦੇ ਹਾਂ ਨਾ, ਤਾਂ ਇਸ ਦੇ ਵਿੱਚ ਇੰਨੇ ਸੁਪਰ ਸਟਰੋਂਗ ਐਂਟੀਆਕਸੀਡੈਂਟਸ ਤੁਹਾਨੂੰ ਮਿਲਦੇ ਨੇ ਮੇਥੇ ਤੋਂ ਜਾਂ ਮੇਥੀ ਦਾਣੇ ਤੋਂ, ਜੋ ਤੁਹਾਡਾ ਮੈਟਾਬੋਲਿਜ਼ਮ ਸਹੀ ਕਰਨਗੇ, ਦਰੁਸਤ ਕਰਨਗੇ ਔਰ ਇਸ ਦੇ ਨਾਲ ਤੁਹਾਡਾ ਜਿਹੜਾ ਪੇਟ ਦਾ ਮੋਟਾਪਾ, ਆਪਾਂ ਸਭ ਤੋਂ ਜ਼ਿਆਦਾ ਜਿਹੜਾ ਪਰੇਸ਼ਾਨ ਹੋਏ ਹੁੰਦੇ ਆ ਨਾ, ਉਹ ਜਿਹੜੀ ਪੇਟ ਦੇ ਉੱਪਰ ਟਾਇਰ ਬਣ ਰਿਹਾ ਹੁੰਦਾ, ਕੋਈ ਵੀ ਡਰੈਸ ਪਾਉਂਦੇ ਔਰ ਪਾਈ ਸਹੀ ਨਹੀਂ ਲੱਗਦੀ ਹੈ ਔਰ ਖੁਦ ਦਾ ਵੀ ਕੌਨਫੀਡੈਂਸ ਘਟਣ ਲੱਗਦਾ ਹੈ ਕਿ ਆਖਿਰ ਇਹ ਹੁਣ ਘਟੇਗਾ ਕਿਵੇਂ। ਸੋ ਘਟੇਗਾ ਐਵੇਂ ਜਿਸ ਢੰਗ ਦੇ ਨਾਲ ਅਗਰ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਔਰ ਇਹ ਇਹ ਚੀਜ਼ਾਂ ਤੁਸੀਂ ਸਹੀ ਤਰੀਕੇ ਨਾਲ ਕਰ ਲੋਗੇ ਤਾਂ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਫਰਕ ਮਿਲੇਗਾ। ਪੇਟ ਦਾ ਜਿਹੜਾ Belly Fat ਤਾਂ ਘਟੇਗਾ ਹੀ, ਨਾਲ ਦੇ ਨਾਲ ਓਵਰਆਲ ਤੁਹਾਨੂੰ ਚੁਸਤੀ ਵੀ ਫੀਲ ਹੋਣ ਵਾਲੀ ਹੈ। ਤਾਂ ਕਰਨਾ ਕੀ ਹੈ ਤੁਸੀਂ ਦੇਖੋ, ਇਸ ਦੇ ਲਈ ਤੁਸੀਂ ਰਾਤ ਨੂੰ ਹੀ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਜਾਂ ਅੱਧਾ ਚਮਚ, ਜਿਵੇਂ ਗਰਮੀ ਹੈ ਜਾਂ ਕਈਆਂ ਦੀ ਬਾਡੀ ਸਿਸਟਮ ਪਹਿਲਾਂ ਹੀ ਬਹੁਤ ਜ਼ਿਆਦਾ ਐਸਿਡਿਕ ਗਰਮੀ ਵਾਲਾ ਹੈ, ਪਿੱਤ ਵਾਲਾ ਅਸੀਂ ਜਿਸ ਨੂੰ ਬਾਡੀ ਸਿਸਟਮ ਕਹਿ ਦਈਏ, ਤਾਂ ਉਹ ਅੱਧਾ ਚਮਚ ਲੈਣ। ਤੁਸੀਂ ਇਸ ਨੂੰ ਰਾਤ ਨੂੰ ਹੀ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਅਗਲੀ ਦਿਨ ਜੋ ਹੈ ਸਵੇਰੇ ਤੁਸੀਂ ਇਸ ਨੂੰ ਛਾਣ ਲਓ ਜਾਂ ਫਿਰ ਉਸ ਨੂੰ ਬੋਇਲ ਕਰਕੇ ਛਾਣ ਕੇ ਜਿਹੜਾ ਇਹ ਪਾਣੀ ਹੈ, ਬਹੁਤ ਤੇਜ਼ ਗਰਮ ਸੜਦਾ ਪਾਣੀ ਨਹੀਂ ਪੀਣਾ, ਥੋੜਾ ਨਾਰਮਲ ਹੋਣ ਦਿਓ, ਫਿਰ ਤੁਸੀਂ ਇਹ ਪਾਣੀ ਪੀ ਸਕਦੇ ਹੋ। ਔਰ ਜਿਨ੍ਹਾਂ ਨੂੰ ਗਰਮੀ ਦੀ ਪ੍ਰੋਬਲਮ ਰਹਿੰਦੀ ਹੈ ਨਾ ਮੇਥੇ ਨਾਲ, ਤਾਂ ਤੁਸੀਂ ਜੋ ਹੈ ਰਾਤ ਨੂੰ ਜਦੋਂ ਮੇਥੇ ਭਿਉਣੇ ਹੈ, ਤੁਸੀਂ ਇਸ ਦੇ ਵਿੱਚ ਇੱਕ ਚਮਚ ਸੌਂਫ ਵੀ ਨਾਲ ਭਿਉਂ ਸਕਦੇ ਹੋ। ਜਿਹੜੀ ਸੌਂਫ ਹੈ ਉਸਦੀ ਤਸੀਰ ਠੰਡੀ ਹੀ ਹੁੰਦੀ ਹੈ।
ਇਸ ਦੇ ਨਾਲ ਬਹੁਤ ਜ਼ਿਆਦਾ ਗਰਮੀ ਵਾਲੀ ਜਿਨ੍ਹਾਂ ਨੂੰ ਅਗਰ ਸ਼ਿਕਾਇਤ ਰਹਿੰਦੀ ਹੈ, ਪ੍ਰੋਬਲਮ ਇੱਥੇ ਨਹੀਂ ਹੋਣ ਵਾਲੀ ਹੈ। ਰੈਗੂਲਰ ਤੁਸੀਂ ਇਸ ਨੂੰ ਪੀਣਾ ਹੈ ਤਾਂ ਕਿ ਤੁਹਾਡੀ ਬਾਡੀ ਦੇ ਵਿੱਚ ਸਹੀ ਤਰ੍ਹਾਂ ਵਰਕ ਕਰ ਸਕੇ। ਔਰ ਨਾਲ ਦੀ ਨਾਲ ਇਹ ਤਾਂ ਤੁਸੀਂ ਪੀ ਲੋਗੇ ਖਾਲੀ ਪੇਟ ਸਵੇਰੇ, ਹੋਰ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ? ਦੇਖੋ, ਤੁਸੀਂ ਅਗਰ ਪਤਲਾ ਹੋਣਾ ਚਾਹੁੰਦੇ ਹੋ, ਪਹਿਲਾਂ ਤਾਂ ਡੈਡੀਕੇਸ਼ਨ ਮਨ ਦੇ ਵਿੱਚ ਲੈ ਕੇ ਆਣੀ ਬਹੁਤ ਜ਼ਰੂਰੀ ਹੈ ਕਿ ਮੈਂ ਸਿਰਫ ਕੁਝ ਦਿਨ ਲਈ ਹੀ ਐਕਟਿਵ ਨਹੀਂ ਰਹਿਣਾ, ਇੱਕ ਮਾਈਂਡਸੈਟ ਬਣਾਉਣਾ ਹੈ, ਆਪਣਾ ਇੱਕ ਟਾਰਗੇਟ ਰੱਖ ਲਓ ਕਿ ਮੈਂ ਇੰਨੇ ਮਹੀਨੇ ਆਪਣੇ ਆਪ ਨੂੰ ਦੇਣੇ ਹੀ ਦੇਣੇ ਆ, ਹਰ ਕੋਸ਼ਿਸ਼ ਕਰਨੀ ਹੀ ਕਰਨੀ ਹੈ। ਜਦੋਂ ਤੁਸੀਂ ਟਾਰਗੇਟ ਸੈੱਟ ਕਰ ਲਓਗੇ ਨਾ, ਫਿਰ ਹੀ ਤੁਸੀਂ ਆਪਣੇ ਗੋਲ ਨੂੰ ਅਚੀਵ ਵੀ ਅਚੀਵ ਵੀ ਕਰ ਸਕੋਗੇ। ਸੋ ਇਹ ਪਾਣੀ ਤਾਂ ਤੁਸੀਂ ਪੀ ਲਿਆ, ਨਾਲ ਦੀ ਨਾਲ ਥੋੜੀ ਦੇਰ ਬਾਅਦ ਇਸ ਤੋਂ ਤੁਸੀਂ ਸਲਾਦ ਵੀ ਜ਼ਰੂਰ ਖਾਣਾ ਹੈ। ਦਿਨ ਦੇ ਵਿੱਚ ਅਸੀਂ ਜਿੰਨਾ ਵੀ ਭੋਜਨ ਕਰਦੇ ਹਾਂ, ਉਸ ਵਿੱਚ ਅਗਰ ਅਸੀਂ ਪੰਜਾਹ ਪਰਸੈਂਟ ਪੱਕਿਆ ਖਾਣਾ ਖਾ ਰਹੇ ਹਾਂ ਤਾਂ ਚਾਲੀ ਪਰਸੈਂਟ ਸਾਨੂੰ ਅਣਪੱਕਿਆ, ਯਾਨੀ ਕਿ ਸਲਾਦ ਹੋ ਗਏ, ਫਰੂਟਸ ਹੋ ਗਏ, ਅਜਿਹੀ ਚੀਜ਼ਾਂ ਵੀ ਖਾਣੀਆਂ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਬਾਡੀ ਦਾ ਐਸਿਡਿਕ ਲੈਵਲ ਸਹੀ ਬਣਿਆ ਰਹਿੰਦਾ, ਪੀਐਚ ਲੈਵਲ ਸਹੀ ਬਣਿਆ ਰਹਿੰਦਾ, ਨਾ ਜ਼ਿਆਦਾ ਐਸਿਡਿਕ ਨਾ ਹੀ ਬਿਲਕੁਲ ਨਿਊਟਰਲ। ਸੋ ਅਗਰ ਅਸੀਂ ਉਸ ਨੂੰ ਬੈਲੈਂਸ ਬਣਾ ਕੇ ਰੱਖਣਾ ਨਾ, ਤਾਂ ਉਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਪੱਕਿਆ ਭੋਜਨ ਖਾ ਰਹੇ ਹਾਂ, ਨਾਲ ਦੀ ਨਾਲ ਸਾਨੂੰ ਜੋ ਹੈ ਰਾਅ ਫੂਡ, ਯਾਨੀ ਕਿ ਬਾਰ-ਬਾਰ ਮੈਂ ਗੱਲ ਕਰ ਰਹੀ ਹਾਂ, ਸੈਲਡ ਹੈ ਔਰ ਨਾਲ ਆਪਾਂ ਫਰੂਟਸ ਦੀ ਗੱਲ ਕਰ ਰਹੇ ਹਾਂ। ਫਰੂਟ ਵੀ ਇੱਕ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਨਹੀਂ ਖਾਣਾ ਹੈ ਜੇਕਰ ਤੁਸੀਂ ਆਪਣਾ weight loss ਕਰਨਾ ਚਾਹੁੰਦੇ ਹੋ। ਅਗਰ ਅਸੀਂ ਅੱਜਕੱਲ ਗੱਲ ਕਰੀਏ, ਗੁਆਵਾ ਹੈ, ਜਿਨ੍ਹਾਂ ਨੇ weight loss ਕਰਨਾ ਹੈ, ਗੁਆਵਾ ਤੁਸੀਂ ਖਾਓ, ਪਪੀਤਾ ਖਾਓ, ਇਸ ਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਵਿਟਾਮਿਨ ਸੀ ਵੀ ਅੱਛੀ ਮਾਤਰਾ ਵਿੱਚ ਮਿਲੇਗਾ। ਔਰ ਅਗਰ ਆਪਾਂ ਗੁਆਵਾ ਦੀ ਗੱਲ ਕਰਦੇ ਹਾਂ, ਅਮਰੂਦ ਦੀ ਗੱਲ ਕਰੀਏ, ਤੇ ਜਿਹੜਾ ਛੋਟਾ ਸਾਈਜ਼ ਹੁੰਦਾ ਹੈ ਇੱਕ ਟਾਈਮ ਦੇ ਵਿੱਚ ਉਹ ਲੈ ਸਕਦੇ ਹੋ। ਨਾਰਮਲ ਸਾਈਜ਼ ਜਿਹੜਾ ਹੁੰਦਾ ਹੈ, ਕੋਈ ਵੀ ਫਰੂਟ ਹੈ, ਚਾਹੇ ਐਪਲ ਖਾ ਰਹੇ ਹਾਂ, ਜਿਹੜਾ ਉਹਦਾ ਸਮਾਲ ਵਾਲਾ ਸਾਈਜ਼, ਛੋਟਾ ਮੀਡੀਅਮ ਸਾਈਜ਼ ਆਪਾਂ ਕਹਿੰਦੇ ਆ, ਉਹ ਇੱਕ ਟਾਈਮ ਦੇ ਵਿੱਚ ਖਾਣਾ। ਇਹ ਨਹੀਂ ਕਿ ਇੱਕ ਵਾਰ ਦੇ ਵਿੱਚ ਅਸੀਂ ਕਈ ਸਾਰੇ ਫਰੂਟਸ ਕੱਟ ਕੇ ਪਲੇਟ ਪੂਰੀ ਭਰ ਲਈ ਤੇ ਅਸੀਂ ਖਾ ਰਹੇ ਹਾਂ ਇਹ ਸੋਚ ਕੇ ਕਿ ਸਾਨੂੰ ਇਸ ਤੋਂ ਫਾਈਬਰ ਮਿਲ ਰਿਹਾ, ਅਸੀਂ ਅਗਰ ਫਰੂਟਸ ਖਾਵਾਂਗੇ ਤਾਂ ਅਸੀਂ ਪਤਲੇ ਹੋ ਜਾਵਾਂਗੇ। ਅਜਿਹਾ ਨਹੀਂ ਹੈ। ਫਰੂਟਸ ਦੇ ਵਿੱਚੋਂ ਵੀ ਸਾਨੂੰ ਬਹੁਤ ਮਿੱਠਾ ਮਿਲ ਰਿਹਾ ਹੁੰਦਾ ਹੈ, ਫਰੂਕਟੋਸ ਹੈ, ਬਹੁਤ ਸਾਰੇ ਕਾਰਬੋਹਾਈਡਰੇਟਸ ਇਸ ਤੋਂ ਮਿਲ ਰਹੇ ਹੁੰਦੇ ਨੇ। ਸੋ ਫਰੂਟਸ ਵੀ ਖਾਣੇ ਹੈ, ਇੱਕ ਟਾਈਮ ਦੇ ਵਿੱਚ ਇੱਕ ਫਰੂਟ ਖਾਣਾ ਹੈ। ਸਵੇਰੇ ਤੇ ਸ਼ਾਮ ਤੁਸੀਂ ਅਗਰ ਫਰੂਟ ਖਾਣਾ ਹੈ, ਇੱਕ ਫਰੂਟ ਖਾਣਾ ਹੈ, ਇੱਕ ਹੀ ਛੋਟਾ ਮੀਡੀਅਮ ਸਾਈਜ਼ ਤੁਸੀਂ ਫਰੂਟ ਖਾਣਾ ਹੈ, ਜਿਹੜਾ ਵੀ ਫਰੂਟ ਖਾ ਰਹੇ ਹੋ। ਅਗਰ ਐਪਲ ਬਹੁਤ ਵੱਡੇ ਸਾਈਜ਼ ਹੈ ਤਾਂ ਤੁਸੀਂ ਹਾਫ ਐਪਲ ਹੀ ਖਾਣਾ ਹੈ। ਬਨਾਨਾ ਦੀ ਗੱਲ ਕਰੀਏ, ਹਾਫ ਬਨਾਨਾ ਇੱਕ ਟਾਈਮ ਦੇ ਵਿੱਚ ਖਾਣਾ ਹੈ, ਜਿਸ ਦੇ ਨਾਲ ਤੁਹਾਨੂੰ ਨੈਚੁਰਲ ਐਂਟੀਆਕਸੀਡੈਂਟਸ, ਵਿਟਾਮਿਨਸ ਤਾਂ ਮਿਲਣਗੇ ਹੀ ਔਰ ਨਾਲ ਦੀ ਨਾਲ ਬਹੁਤ ਜ਼ਿਆਦਾ ਕਾਰਬੋਹਾਈਡਰੇਟਸ ਬਾਡੀ ਵਿੱਚ ਨਹੀਂ ਜਾਣਗੇ। ਸੋ ਇਹ ਤਾਂ ਰਹੀ ਗੱਲ ਆਪਾਂ ਸਵੇਰੇ ਜਿਹੜੀ ਡਰਿੰਕ ਲਈ, ਉਸ ਤੋਂ ਬਾਅਦ ਫਰੂਟ ਖਾਏ। ਜਿਹੜਾ ਤੁਸੀਂ ਨਾਸ਼ਤਾ ਕਰਨਾ ਹੈ, ਉਸ ਦੇ ਵਿੱਚ ਵੀ ਧਿਆਨ ਰੱਖਣਾ ਕਿ ਅਸੀਂ ਫਰਾਈ ਚੀਜ਼ਾਂ, ਜਿਵੇਂ ਕਿ ਪਰਾਂਠੇ ਅਸੀਂ ਕਰਦੇ ਹਾਂ, ਪਰਾਂਠੇ ਰੋਜ਼ ਹਰ ਰੋਜ਼ ਨਹੀਂ ਖਾਣੇ ਹੈ। ਤੁਸੀਂ ਉਸ ਦੀ ਥਾਂ ਤੇ ਹੈਲਦੀ ਚੀਜ਼ਾਂ ਖਾ ਸਕਦੇ ਹੋ। ਦਲੀਏ ਦੇ ਵਿੱਚ ਢੇਰ ਸਾਰੀਆਂ ਸਬਜ਼ੀਆਂ ਪਾ ਕੇ ਬਣਾ ਕੇ ਖਾ ਸਕਦੇ ਹੋ, ਪੋਹੇ ਦੇ ਵਿੱਚ ਢੇਰ ਸਾਰੀਆਂ ਸਬਜ਼ੀਆਂ, ਕੋਈ ਵੀ ਅੰਨ ਖਾ ਰਹੇ ਹੋ ਉਸ ਦੇ ਵਿੱਚ ਸਬਜ਼ੀਆਂ ਜ਼ਿਆਦਾ ਪਾ ਕੇ ਪਾਓ ਤਾਂ ਕਿ ਫਾਈਬਰ, ਵਿਟਾਮਿਨਸ ਔਰ ਮਿਨਰਲਸ ਵੀ ਤੁਹਾਨੂੰ ਅੱਛੀ ਮਾਤਰਾ ਦੇ ਨਾਲ ਮਿਲਦੇ ਹੀ ਰਹਿਣ। ਦੁਪਹਿਰ ਦੇ ਖਾਣੇ ਦੇ ਵਿੱਚ ਵੀ ਧਿਆਨ ਦੇਣਾ ਹੈ ਕਿ ਰੋਟੀ, ਅਨਾਜ ਜਿਹੜਾ ਬਹੁਤ ਜ਼ਿਆਦਾ ਨਹੀਂ, ਇੱਕ ਰੋਟੀ, ਡੇਢ ਰੋਟੀ ਖਾ ਲਓ, ਸਬਜ਼ੀ ਜ਼ਿਆਦਾ ਲਓ, ਦਾਲ ਵੀ ਨਾਲ ਜ਼ਰੂਰ ਰੱਖੋ। ਔਰ ਇਸੇ ਤਰ੍ਹਾਂ ਨਾਲ ਫਿਰ ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ ਜਦੋਂ ਹੈ ਸੈਲਡ ਉਦੋਂ ਵੀ ਖਾ ਸਕਦੇ ਹੋ, ਸੂਪ ਉਦੋਂ ਪੀ ਸਕਦੇ ਹੋ। ਰਾਤ ਨੂੰ ਵੀ ਅਗਰ ਅਸੀਂ ਗੱਲ ਕਰੀਏ, ਇੱਕ ਰੋਟੀ ਖਾਓ, ਨਾਲ ਤੁਸੀਂ ਦਾਲ ਖਾ ਲਓ, ਸਬਜ਼ੀ ਖਾ ਲਓ। ਸੋ ਇਸ ਦੇ ਨਾਲ ਤੁਹਾਨੂੰ ਜ਼ਿਆਦਾ ਭੁੱਖ ਵੀ ਨਹੀਂ ਲੱਗੇਗੀ, ਤੁਹਾਨੂੰ ਹੈਲਦੀ ਸਭ ਕੁਝ ਮਿਲਦਾ ਰਹੇਗਾ, ਵਿਟਾਮਿਨਸ ਔਰ ਮਿਨਰਲਸ ਵੀ ਮਿਲਣ ਵਾਲੇ ਨੇ। ਔਰ ਅਖੀਰ ਦੇ ਵਿੱਚ ਰਾਤ ਨੂੰ ਅਗਰ ਆਪਾਂ ਗੱਲ ਕਰੀਏ ਤਾਂ ਰਾਤ ਨੂੰ ਵੀ ਇਸੇ ਤਰ੍ਹਾਂ ਨਾਲ ਤੁਸੀਂ ਆਪਣੀ ਵਾਕ ਦਾ ਥੋੜਾ ਜਿਹਾ ਵੀ ਟਾਈਮ ਜ਼ਰੂਰ ਕੱਢੋ, ਵਾਕ ਕਰੋ ਤਾਂ ਕਿ ਖਾਧਾ ਪੀਤਾ ਪੂਰੇ ਦਿਨ ਦਾ ਚੰਗੀ ਤਰ੍ਹਾਂ ਨਾਲ ਡਾਈਜੈਸਟ ਹੋ ਜਾਏ। ਤੇ ਸੌਣ ਤੋਂ ਪਹਿਲਾਂ ਫਿਰ ਅਗਲੇ ਦਿਨ ਦੇ ਲਈ ਇੱਕ ਗਲਾਸ ਪਾਣੀ ਲੈਣਾ, ਉਸ ਦੇ ਵਿੱਚ ਅੱਧਾ ਚਮਚ ਜਾਂ ਇੱਕ ਚਮਚ ਮੇਥੇ ਮੇਥੀ ਦਾਣਾ ਲਓ, ਥੋੜੀ ਜਿਹੀ ਸੌਂਫ ਇਸ ਦੇ ਵਿੱਚ ਪਾ ਲਓ ਔਰ ਇਸ ਨੂੰ ਭਿਉਂ ਕੇ ਰੱਖ ਦਿਓ। ਸਵੇਰੇ ਬੋਇਲ ਕਰਕੇ ਫਿਰ ਤੋਂ ਪੀ ਲਓ। ਔਰ ਸਵੇਰੇ ਤੁਸੀਂ ਜੋ ਹੈ ਡਰਾਈ ਫਰੂਟਸ ਵੀ ਖਾ ਸਕਦੇ ਹੋ। ਉਸ ਦੇ ਵਿੱਚ ਨਟਸ ਦੀ ਮੈਂ ਅਗਰ ਗੱਲ ਕਰਾਂ ਤਾਂ ਤੁਸੀਂ ਚਾਰ ਪੰਜ ਬਦਾਮ ਔਰ ਇੱਕ ਡੇਢ ਅਖਰੋਟ ਰਾਤ ਨੂੰ ਭਿਓ ਦਿਓ ਤਾਂ ਕਿ ਉਸ ਤੋਂ ਤੁਹਾਨੂੰ ਚੰਗੇ ਓਮੇਗਾ ਫੈਟੀ ਐਸਿਡਸ ਵੀ ਮਿਲਦੇ ਰਹਿਣ। ਓਮੇਗਾ ਥ੍ਰੀ ਫੈਟੀ ਐਸਿਡਸ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੀ ਹੈਲਥ ਦੇ ਲਈ। ਔਰ ਅਗਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਨਾ, ਤਾਂ ਤੁਸੀਂ ਖੁਦ ਪਾਓਗੇ ਕਿ ਤੁਸੀਂ ਘਰ ਦੇ ਵਿੱਚ ਹੀ ਆਪਣਾ weight loss ਕਰ ਪਾਓਗੇ। ਔਰ ਇਹ ਡਰਿੰਕ ਤੁਸੀਂ ਰੈਗੂਲਰ ਹਰ ਰੋਜ਼ ਪੀਣੀ ਹੈ, ਘੱਟੋ ਘੱਟ ਦੋ ਤਿੰਨ ਮਹੀਨੇ ਇਸ ਨੂੰ ਕੰਟੀਨਿਊ ਜ਼ਰੂਰ ਕਰੋ ਔਰ ਤੁਹਾਨੂੰ ਫਰਕ ਜ਼ਰੂਰ ਦਿਖੇਗਾ ਹੀ ਦਿਖੇਗਾ। I hope ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਤੁਹਾਡੇ ਸਾਰਿਆਂ ਦੇ ਕਮੈਂਟਸ ਆਉਂਦੇ ਆ, ਮੈਂ ਰੀਡ ਕਰਦੀ ਆ, ਮੈਨੂੰ ਬਹੁਤ ਚੰਗਾ ਲੱਗਦਾ ਹੈ। ਕੀ ਮੈਂ ਕਰੈਕਸ਼ਨਸ ਹੋਰ ਕਰਾਂ, ਕੀ ਵਧੀਆ ਮੈਂ ਹੋਰ ਬਣਾ ਸਕਦੀ ਹਾਂ, ਤੁਸੀਂ ਸਾਰੇ ਆਪਣੇ ਸੁਝਾਅ ਮੈਨੂੰ ਭੇਜ ਦਿਓ। ਉਸ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਚੰਗੀ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।